ਜਾਤ ਸਪਾਣਾ ਸਮੰਤ ਹੱਥ ਸਾਰਗ ਚਮੰਤ ਨਗਰ ਵਿੱਚ ਮਾਰ ਕੱਢੀਆਂ ਬੁਰਿਆਈਆਂ, ਸਹਿ ਉਠੈ ਨਾਮ ਨਿਤ ਪਾਈਆਂ, ਨਾਮ ਨਿਤ ਪਾਈਆਂ, ਨਾਮ ਨਿਤ ਪਾਈਆਂ।
G P S signal lost.
ਗੁਰਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ ਰਾਮ ਰਾਜੇ। ਕਰ ਸੇਵਹਿ ਪੂਰਾ ਸਤਿਗੁਰੂ, ਭੁਖ ਜਾਏ ਲਹਿ ਮੇਰੀ। ਗੁਰ ਸਿੱਖਾਂ ਕੀ ਭੁਖ ਸਭ ਗਈ, ਤਿਨ ਪਿਛੈ ਹੋ ਰਖਾਏ ਕਨੇਰੀ। ਜਨ ਨਾਨਕ ਹਰ ਪੁਨ ਬੀਜਿਆ, ਤੇਰੇ ਟੋਟ ਨ ਆਵੈ ਹਰ ਪੁਨ ਕੇਰੀ, ਹਰ ਪੁਨ ਕੇਰੀ। ਸ਼ਲੋਕ ਮਹੱਲਾ ਦੂਜਾ। ਸ਼ਲੋਕ ਮਹੱਲਾ ਪਹਿਲਾ। ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਚੀਐ ਫਿੱਕੈ ਫਿੱਕੀ ਸੋਏ। ਫਿੱਕਾ ਦਰਗਹ ਸੱਟੀਐ ਮੋਹ ਥੁੱਕਾਂ ਫਿੱਕਾ ਪਾਏ, ਫਿੱਕਾ ਮੁਰਗਾ ਕੀਐ ਪਾਣਾ ਲਏ ਸਜਾਏ। ਮਹੱਲਾ ਪਹਿਲਾ। ਪਹਿਲਾ ਸੂਚਾ ਬੋਹੇ ਸੂਚੈ ਬੈਠਾ ਆਏ, ਸੂਚੈ ਅੱਗੇ ਰੱਖਿਆ ਕੋਇ ਨਾ ਭਿੱਟਿਆ ਜਾਏ। ਸੋਚਾ ਹੋਇ ਕੇ ਜੀਵਿਆ ਲੱਗਾ ਪੜਨ ਸ਼ਲੋਕ, ਉਸੀ ਗਏ ਸਕਿਆ ਕਿਸ ਲੱਗਾ ਜੋ ਖਾਨ ਦੇਵਤਾ ਪਾਣੀ ਦੇਵਤਾ ਸੰਤਰ ਦੇਵਤਾ ਲੂਣ ਪੰਜਵਾਂ ਪਾਇਆ ਕਿਲਤ ਤਾਹੋ ਪਾਸ ਵਿੱਚ ਆਪੀ ਸੁਤਨ ਗੱਡਿਆ ਥੁੱਕਾਂ ਪਈਆਂ ਤਿਤ ਜਿਤ ਮੁਖ ਨਾਮ ਨਾ ਉਚਰੈ ਬਿਨ ਨਾਵੈ ਰਸ ਖਾਏ। ਨਾਨਕ ਏਵ ਜਾਣੀਐ ਤੁਧ ਮੁਖ ਥੁੱਕਾਂ ਪਾਏ। ਮਹੱਲਾ ਪਹਿਲਾ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹੋ, ਪੰਡੋ ਹੋਵੇ ਦੋਸਤੀ ਪੰਡੋ ਚੱਲੇ ਰਾਹੋ। ਭੰਡ ਮੂਆ ਭੰਡ ਪਾਲੀਐ ਭੰਡ ਹੋਏ ਬੰਦਾਨ, ਸੋ ਕਿਉ ਮੰਦਾ ਆਖੀਐ ਜਿਤ ਜਮੈ ਰਾਜਾਨ। ਪੰਡੋ ਹੀ ਪੰਡੋ ਪੁਜੈ ਭੰਡੈ ਬਾਝ ਨਾ ਕੋਏ, ਨਾਨਕ ਭੰਡੈ ਬਾਹਰਾ ਏਕੋ ਸੱਚਾ ਸੋਏ। ਜਿਤ ਮੁਖ ਸਦਾ ਸਲਾਹੀਐ ਭਾਗਾ ਰਤੀ ਚਾਰ, ਨਾਨਕ ਤੇ ਮੁਖ ਉਜਲੇ ਤਿਸ ਸੱਚੇ ਦਰਬਾਰ। ਪੌੜੀ ਸਤਿਗੁਰੂ ਆਖੇ ਆਪਣਾ, ਜਿਸ ਨਾਹੀ ਸੋ ਚੰਨ ਕੱਢੀਐ ਆਪੋ ਆਪਣਾ। ਆਪੇ ਹੀ ਲੇਖਾ ਸੰਜੀਐ ਚਰਨ ਨਹੀਂ ਅੰਤ ਜਗ। ਤਾਂ ਕਾ ਇਤ ਵਾਰ ਬਹੰਡੀਐ ਮੰਦਾ ਕਿਤ ਨਾਖੀਐ। ਪੜ ਅੱਖਰ ਇਹੋ ਬੁਝੀਐ, ਮੂਰਖੈ ਨਾਲ ਲਾਜੀਐ, ਨਾਨਕ ਦੀਐ ਨਾ ਨਾਲ ਦੀਐ। ਗੁਰ ਸਿੱਖਾਂ ਮਨ ਵਾਧਾਈਆਂ, ਜੈ ਮਰ ਸਤਿਗੁਰ ਡਿਠਾ ਰਾਮ ਰਾਜੇ। ਕੋਈ ਕਰ ਗਲ ਸੁਨਾਵੇ ਹਰ ਨਾਮ ਕੀ, ਸੋ ਲਗੈ ਗੁਰ ਸਿੱਖਾਂ ਮਨ ਮਿੱਠਾ। ਹਰ ਦਰਗਹਿ ਗੁਰ ਸਿੱਖ ਨਾਈਐ, ਜਿਨਾ ਮੇਰਾ ਸਤਿਗੁਰ ਟੁੱਠਾ। ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਬੂਠਾ, ਹਰ ਮਨ ਬੂਠਾ। ਸ਼ਲੋਕ ਮਹੱਲਾ ਪਹਿਲਾ। ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ। ਫਿੱਕੋ ਫਿੱਕਾ ਸੱਟੀਐ ਫਿੱਕੈ ਫਿੱਕੀ ਸੋਏ। ਫਿੱਕਾ ਦਰਗਹਿ ਸੱਟੀਐ ਮੁਖ ਫਿੱਕਾ ਫਿੱਕੈ ਪਾਏ। ਫਿੱਕਾ ਮੂਰਖ ਆਖੀਐ ਭਾਣਾ ਲਏ ਸਜਾਏ। ਮਹੱਲਾ ਪਹਿਲਾ। ਅੰਦਰੋਂ ਝੂਠੇ ਪੈਰ ਬਾਹਰ ਦੁਨੀਆ ਅੰਦਰ ਫੈਲ। ਅੱਠ ਸਠ ਤੀਰਥ ਜੇ ਨਾਵੈ ਉਤਰੈ ਨਾਹੀ ਮੈਲ।